ਸਤਿ ਸ਼੍ਰੀ ਅਕਾਲ ਦੋਸਤੋ, Sabab Media ਦੇ ਪ੍ਰੋਗਰਾਮ ਗੁਸਤਾਖੀ ਮਾਫ ਦੇ ਵਿੱਚ ਇੱਕ ਵਾਰ ਫੇਰ ਆਪ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਤੇ ਆਸ ਕਰਦਾ ਵੀ ਤੁਸੀਂ ਸਾਰੇ ਆਪਣੇ ਆਪਣੀ ਜਗ੍ਹਾ, ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਚੜ੍ਹਦੀ ਕਲਾ 'ਚ ਹੋਵੋਗੇ ਤੇ ਕੁਦਰਤ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਅੱਜ ਫੇਰ ਇੱਕ ਵਾਰ ਗੁਸਤਾਖੀ ਮਾਫ ਦੇ ਰਾਹੀਂ ਤੁਹਾਡੇ ਨਾਲ ਸਾਂਝ ਪਾਉਣੀ ਹੈ। ਅਕਸਰ ਜਿਵੇਂ ਸਦੀਆਂ ਤੋਂ, ਪੁਰਾਣੇ ਸਮਿਆਂ ਤੋਂ ਕੁੜੀਆਂ ਦੇ ਨਾਲ ਵਿਤਕਰਾ ਹੁੰਦਾ ਆ ਰਿਹਾ, ਔਰਤ ਜ਼ਾਤ ਦੇ ਨਾਲ ਵਿਤਕਰਾ ਹੁੰਦਾ ਆਇਆ, ਤੇ ਅੱਜ ਦੇ ਵਿੱਚ, ਅੱਜ ਦੇ ਯੁੱਗ ਦੇ ਵਿੱਚ ਉਸ ਔਰਤ ਨੂੰ, ਉਸ ਲੜਕੀ ਨੂੰ, ਉਸ ਧੀ ਨੂੰ ਪਹਿਲਾਂ ਦੇ ਨਾਲੋਂ ਕਿਤੇ ਜ਼ਿਆਦਾ ਸਨਮਾਨ ਹੈ ਜਿਹੜਾ ਉਹ ਮਿਲਣ ਲੱਗਿਆ। ਤੇ ਜ਼ਿਆਦਾ ਲੰਮੀਆਂ ਚੌੜੀਆਂ ਗੱਲਾਂ ਨਾ ਕਰਦੇ ਹੋਏ, ਕਿਉਂਕਿ ਦਿੱਕਤ ਕੀ ਆ ਜਾਂਦੀ ਹੈ ਵੀ ਜੇਕਰ ਕੋਈ ਪ੍ਰੋਗਰਾਮ ਵੱਡਾ ਹੋਵੇ ਤਾਂ ਜ਼ਿਆਦਾਤਰ ਜਿਹੜੇ ਸਾਥੀ ਹੈ ਪ੍ਰੋਗਰਾਮ ਦੇਖਦੇ ਨਹੀਂ। ਤਾਂ ਇੱਕ ਵਾਰ ਫਿਰ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਵੀ ਤੁਸੀਂ ਮੇਰੇ ਇਸ ਪ੍ਰੋਗਰਾਮ ਨੂੰ, ਗੁਸਤਾਖੀ ਮਾਫ ਨੂੰ, ਇਸ ਨਿਮਾਣੀ ਜਿਹੀ ਕੋਸ਼ਿਸ਼ ਨੂੰ ਭਰਪੂਰ ਸਹਿਯੋਗ ਦਿੰਦੇ ਹੋ। ਆਪ ਸਾਰਿਆਂ ਦਾ ਰਿਣੀ ਆ। ਤੇ ਗੱਲ ਜਿਵੇਂ ਲੜਕਿਆਂ ਦੀ ਸ਼ੁਰੂ ਹੋਈ ਹੈ, ਜਿਵੇਂ ਖਾਸ ਕਰਕੇ ਜਿਹੜਾ ਪੁਆਧ ਦਾ ਏਰੀਆ, ਜ਼ਿਆਦਾਤਰ ਜਿਹੜਾ ਏਰੀਆ ਹੈ ਘਾੜ ਇਲਾਕੇ ਦੇ ਵਿੱਚ ਪੈਂਦਾ, ਘਾੜ ਇਲਾਕਾ ਇਹਨੂੰ ਕਿਹਾ ਜਾਂਦਾ, ਕਿਉਂਕਿ ਘਾੜ ਇਲਾਕਾ ਇਸ ਕਰਕੇ ਕਿਹਾ ਜਾਂਦਾ ਸੀਗਾ ਕਿਉਂਕਿ ਮਾਰੂ ਜ਼ਮੀਨਾਂ ਸਨ, ਪਾਣੀ ਦਾ ਕੋਈ ਐਡਾ ਹੈ ਨਹੀਂ ਸੀ ਹੋਰ ਜਾਂ ਕਿਤੇ ਬਹੁਤ ਖੇਤਰ ਦੇ ਵਿੱਚੋਂ ਪਛੜਿਆ ਹੋਇਆ ਸੀਗਾ, ਟਿੱਬੇ, ਪਹਾੜ, ਜੰਗਲੀ ਏਰੀਆ। ਤੇ ਅੱਜ ਜਿਹੜੀ ਗੱਲ ਕਰਨੀ ਹੈ, ਕੁੜੀਆਂ ਦੇ ਬਾਰੇ ਗੱਲ ਕਰਨੀ ਹੈ, ਉਹ ਪਿਛਲੇ ਦਿਨੀ ਜਿਵੇਂ ਕਿ ਘਾੜ ਇਲਾਕੇ ਦੇ ਵਿੱਚ ਇੱਕ ਖੇਡਾਂ ਦਾ ਬੂਟਾ ਲਾਇਆ, ਇੱਕ ਕੁਸ਼ਤੀ ਦੰਗਲ ਦਾ ਜਿਹੜਾ ਮਹਾਕੁੰਭ ਮੁੱਲਾਂਪੁਰ ਗਰੀਬਦਾਸ ਨਿਊ ਚੰਡੀਗੜ੍ਹ ਦੇ ਵਿੱਚ ਚੱਲ ਰਿਹਾ। ਪਹਿਲਵਾਨ ਵੀਰ ਰਵੀ ਸ਼ਰਮਾ ਜੀ ਤੇ ਪਹਿਲਵਾਨ ਵੀਰ ਗੋਲੂ ਸ਼ਰਮਾ ਜੀ, ਜੋ ਗੋਲੂ ਸ਼ਰਮਾ ਤੇ ਰਵੀ ਸ਼ਰਮਾ ਜੀ ਆਪ ਬਹੁਤ ਚੰਗੇ ਆਪਣੇ ਸਮੇਂ ਦੇ ਪਹਿਲਵਾਨ ਰਹੇ ਨੇ ਤੇ ਅੱਜ ਉਹ ਸੈਂਕੜੇ ਹੀ ਮੁੰਡੇ ਕੁੜੀਆਂ ਨੂੰ ਕੁਸ਼ਤੀ ਦੇ ਨਾਲ, ਖੇਡਾਂ ਦੇ ਨਾਲ ਜੋੜ ਰਹੇ ਨੇ। ਅੱਜ ਦਾ ਜਿਹੜਾ ਮਕਸਦ, ਅੱਜ ਦੀ ਜਿਹੜੀ ਗੱਲਬਾਤ ਹੈ ਗੁਸਤਾਖੀ ਮਾਫ ਦੇ ਰਾਹੀਂ ਅਸੀਂ ਉਸ ਕੁਸ਼ਤੀ ਅਖਾੜੇ ਦੀ ਕਰਨੀ, ਮਹਾਵੀਰ ਕੁਸ਼ਤੀ ਅਖਾੜਾ ਮੁੱਲਾਂਪੁਰ ਗਰੀਬਦਾਸ। ਤੇ ਜਿਵੇਂ ਕਿ ਪਹਿਲਾਂ ਵੀ ਇਸ ਅਖਾੜੇ ਨੇ ਚੰਗੇ ਚੰਗੇ ਪਹਿਲਵਾਨ, ਜੇਕਰ ਇੱਕ ਦੋ ਪਹਿਲਵਾਨਾਂ ਦਾ ਮੈਂ ਨਾਮ ਲਵਾਂ, ਜਿਵੇਂ ਮਿਰਜ਼ਾ ਈਰਾਨ ਹੋ ਗਿਆ, ਸ਼ੇਖ ਸਿਕੰਦਰ ਹੋ ਗਿਆ ਮਹਾਰਾਸ਼ਟਰ, ਤੇ ਜਸਪੂਰਨ ਨੌਜਵਾਨ ਪਹਿਲਵਾਨ, ਤੇ ਉਸ ਦੇ ਨਾਲ ਹੀ ਏਸ਼ੀਆ ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਈ ਸਾਡੀ ਧੀ ਪੂਰਵੀ ਸ਼ਰਮਾ, ਜੋ ਵੀਰ ਪਹਿਲਵਾਨ ਗੋਲੂ ਸ਼ਰਮਾ ਦੀ ਹੋਣਹਾਰ ਸੁਪੁੱਤਰੀ ਹੈ ਤੇ ਵੀਰ ਰਵੀ ਸ਼ਰਮਾ ਦੀ ਭਤੀਜੀ ਹੈ, ਤੇ ਸਾਰਾ ਪਰਿਵਾਰ ਹੈ ਜਿਹੜਾ ਉਹ ਖੇਡਾਂ ਨੂੰ ਸਮਰਪਿਤ ਹੈ, ਕੁਸ਼ਤੀ ਨੂੰ ਦੁਨੀਆ ਦੇ ਵਿੱਚ ਲਿਜਾ ਰਹੇ ਨੇ। ਬਹੁਤ ਥੋੜੇ ਸਮੇਂ ਦੇ ਵਿੱਚ ਇਸ ਮੁੱਲਾਂਪੁਰ ਅਖਾੜੇ ਨੇ ਬਹੁਤ ਚੰਗੇ ਪਹਿਲਵਾਨ ਦਿੱਤੇ ਨੇ, ਹੋਰ ਤਿਆਰ ਹੋ ਰਹੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਜਿਹੜਾ ਅਖਾੜਾ ਹੈ ਬਿਨਾਂ ਕਿਸੇ ਸਹਿਯੋਗ ਤੇ ਬਿਨਾਂ ਕੋਈ ਸਰਕਾਰੀ ਸਹਿਯੋਗ ਤੋਂ ਇਹ ਚੱਲ ਰਿਹਾ। ਧੰਨ ਨੇ ਸ਼ਰਮਾ ਪਰਿਵਾਰ ਮੁੱਲਾਂਪੁਰ ਵਾਲੇ ਜੋ ਐਡਾ ਵੱਡਾ ਉਪਰਾਲਾ ਕਰ ਰਹੇ ਨੇ। ਪਿਛਲੇ ਦਿਨੀ ਧੀ ਸਾਡੀ ਪੂਰਵੀ ਸ਼ਰਮਾ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਛਿਆਹਠ ਕਿਲੋ ਅੰਡਰ ਛਿਆਹਠ ਕਿਲੋ ਵਰਗ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਲਿਆਈ ਹੈ। ਤੇ ਉਸ ਪੂਰਵੀ ਸ਼ਰਮਾ ਨੇ ਸਿਰਫ ਗੋਲਡ ਮੈਡਲ ਨਹੀਂ ਜਿੱਤਿਆ, ਬਲਕਿ ਘਾੜ ਇਲਾਕੇ ਦੇ, ਪੁਆਧ ਦੇ ਇਲਾਕੇ ਦੇ, ਨਿਊ ਚੰਡੀਗੜ੍ਹ ਦੇ ਲੋਕਾਂ ਦਾ ਦਿਲ ਵੀ ਜਿੱਤਿਆ। ਜਿਵੇਂ ਗੱਲ ਚੱਲਦੀ ਸੀਗੀ ਵੀ ਅਕਸਰ ਸ਼ੁਰੂ ਤੋਂ ਹੀ ਕੁੜੀਆਂ ਦੇ ਉੱਤੇ ਬੰਦਿਸ਼ਾਂ ਲਾਈਆਂ ਜਾਂਦੀਆਂ ਨੇ ਕਿ ਕੁੜੀ ਸਿਰਫ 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 ਘਰ ਦੀ ਚਾਰ ਦੀਵਾਰੀ ਦੇ ਅੰਦਰ ਰਵੇ। ਵਧਾਈ ਦੇ ਪਾਤਰ ਨੇ, ਸ਼ੁਕਰਾਨਾ ਕਰਨਾ ਬਣਦਾ ਸ਼ਰਮਾ ਪਰਿਵਾਰ ਦਾ ਵੀ ਜੋ ਇਸ ਕੁਸ਼ਤੀ ਦੰਗਲ ਦੇ ਰਾਹੀਂ ਧੀਆਂ ਨੂੰ, ਬੇਟੀਆਂ ਨੂੰ, ਲੜਕੀਆਂ ਨੂੰ ਅੱਗੇ ਲਿਜਾ ਰਹੇ ਨੇ। ਕਿਉਂਕਿ ਮੈਂ ਸਮਝਦਾ ਵੀ ਸਭ ਤੋਂ ਜ਼ਰੂਰੀ ਹੈ ਜਿਹੜੀ ਸਿੱਖਿਆ ਹੈ। ਸਿੱਖਿਆ ਕਿਸੇ ਦੀ ਵੀ ਸੋਚ ਬਦਲਣ ਵਾਸਤੇ ਸਿੱਖਿਆ ਬਹੁਤ ਜ਼ਰੂਰੀ ਹੈ। ਪੜ੍ਹਾਈ ਦਾ ਹੋਣਾ ਬਹੁਤ ਜ਼ਰੂਰੀ ਹੈ, ਪੜ੍ਹਾਈ ਦਾ ਹੋਣਾ ਲਾਜ਼ਮੀ ਹੈ, ਕਿਉਂਕਿ ਜ਼ਿਆਦਾਤਰ ਜ਼ਿਆਦਾਤਰ ਜੇ ਕਿਸੇ ਇਨਸਾਨ ਨੂੰ ਕੋਈ ਸੁਧਾਰ ਸਕਦਾ ਤਾਂ ਉਹ ਸਿਰਫ ਤੋਂ ਸਿਰਫ ਸਿੱਖਿਆ ਹੈ। ਠੋਕਰਾਂ ਬਾਅਦ ਦੀਆਂ ਗੱਲਾਂ, ਧੱਕੇ ਬਾਅਦ ਦੀਆਂ ਗੱਲਾਂ ਨੇ। ਤਾਂ ਬੇਨਤੀ ਜ਼ਰੂਰ ਕਰਨੀ ਚਾਹੂੰਗਾ ਵੀ ਕੁੜੀਆਂ ਨੂੰ ਉੱਡਣ ਦਿਓ, ਉਹਨਾਂ ਨੂੰ ਮੌਕੇ ਪ੍ਰਦਾਨ ਕਰਿਓ, ਉਹਨਾਂ ਨੂੰ ਸਹਿਯੋਗ ਕਰਿਓ। ਪੜ੍ਹਾਈ ਦੇ ਵਿੱਚ ਤਾਂ ਜਿਵੇਂ ਕੁੜੀਆਂ ਨੂੰ ਪੜ੍ਹਾਉਣਾ ਹੀ ਪੜ੍ਹਾਉਣਾ ਹੈ, ਪਰ ਖੇਡਾਂ ਦੇ ਵੱਲ ਵੀ ਜ਼ਰੂਰ ਉਹਨਾਂ ਦਾ ਜੇ ਕੋਈ ਹੋਰ ਵੀ ਸ਼ੌਕ ਹੈ, ਕੋਈ ਅਫਸਰ ਬਣਨਾ ਜਾਂ ਕੋਈ ਹੋਰ ਉਹਨਾਂ ਦਾ ਸ਼ੌਕ ਹੈਗਾ, ਤਾਂ ਉਹਨੂੰ ਜ਼ਰੂਰ ਕੋਸ਼ਿਸ਼ ਕਰਿਓ ਪੂਰਾ ਕਰਨ ਦੀ। ਆਮ ਕਰਕੇ ਆਮ ਜਿਹੜਾ ਇਨਸਾਨ ਹੈ, ਆਮ ਇੱਕ ਪਰਿਵਾਰ ਹੈ, ਉਹਨਾਂ ਦਾ ਮਕਸਦ ਸਿਰਫ ਸਿਰਫ ਇਹੀ ਹੁੰਦਾ ਕਿ ਸਾਡੇ ਬੱਚੇ ਸੈੱਟ ਹੋ ਜਾਣ, ਸਾਡੇ ਬੱਚੇ ਪੜ੍ਹ ਲਿਖ ਜਾਣ, ਸਾਡੇ ਬੱਚੇ ਕੰਮ ਲੱਗ ਜਾਣ। ਕਿਉਂਕਿ ਹਰ ਇੱਕ ਇਨਸਾਨ ਦੀ ਆਪਣੀ ਆਪਣੀ ਜ਼ਿੰਮੇਵਾਰੀ ਹੈ। ਜੇ ਜੋ ਵਿਅਕਤੀ ਦੀ ਉਮਰ ਵੱਧਦੀ ਉਵੇਂ ਉਵੇਂ ਦੀਆਂ ਜ਼ਿੰਮੇਵਾਰੀਆਂ ਵੱਧਦੀਆਂ ਨੇ। ਪਰ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਬੱਚਿਆਂ ਨੂੰ ਸੈੱਟ ਕਰਨਾ, ਬੱਚਿਆਂ ਨੂੰ ਪੜ੍ਹਾਉਣਾ, ਬੱਚਿਆਂ ਨੂੰ ਕਾਮਯਾਬ ਕਰਨਾ। ਠੀਕ ਹੈ, ਫੋਰਨ ਕੰਟਰੀਆਂ ਦੇ, ਵਿਦੇਸ਼ਾਂ ਦੇ ਕਲਚਰ ਹੋਰ ਤਰ੍ਹਾਂ ਦੇ ਹੋਣਗੇ, ਪਰ ਸਾਡਾ ਜੋ ਕਲਚਰ, ਅਸੀਂ ਪਰਿਵਾਰਾਂ ਦੇ ਵਿੱਚ ਰਹਿਣਾ, ਕਿਉਂਕਿ ਅਸੀਂ ਤਾਂ ਇੱਕ ਦੂਜੇ ਦੇ ਸਹਿਯੋਗੀ ਬਣ ਕੇ ਰਹਿਣਾ, ਸਾਨੂੰ ਇਕੱਲਿਆਂ ਨਹੀਂ ਰਹਿਣਾ ਹੁੰਦਾ। ਸ਼ੁਰੂ ਤੋਂ ਹੀ ਸ਼ੁਰੂ ਤੋਂ ਰੀਤ ਚੱਲਦੀ ਆ ਰਹੀ ਵੀ ਹਿੰਦੁਸਤਾਨੀ ਹਮੇਸ਼ਾ ਪਰਿਵਾਰਾਂ ਦੇ ਵਿੱਚ ਰਹੇ ਨੇ, ਸਮੂਹਾਂ ਦੇ ਵਿੱਚ ਰਹੇ ਨੇ, ਗਰੁੱਪਾਂ ਦੇ ਵਿੱਚ ਰਹੇ ਨੇ।
ਉਹਨਾਂ ਉਹਨਾਂ ਵਾਸਤੇ ਫਟਕਾਰ ਹੈ ਜੋ ਕੁੜੀਆਂ ਨੂੰ ਸਿਰਫ ਸਿਰਫ ਘਰ ਦੀ ਦੀਵਾਰ ਦੇ ਅੰਦਰ ਡੱਕਣਾ ਚਾਹੁੰਦੇ ਨੇ। ਬੇਨਤੀ ਜ਼ਰੂਰ ਕਰਦੇ ਹਾਂ ਵੀ ਤੁਸੀਂ ਜਿਵੇਂ ਰਵੀ ਸ਼ਰਮਾ ਜੀ ਹੋਰੀ, ਗੋਲੂ ਪਹਿਲਵਾਨ ਜੀ ਹੋਰੀ ਉਪਰਾਲਾ ਕਰ ਰਹੇ ਨੇ, ਸਾਨੂੰ ਵੀ ਇਹਨਾਂ ਦੇ ਸਹਿਯੋਗੀ ਬਣਨਾ ਚਾਹੀਦਾ, ਸਾਨੂੰ ਵੀ ਇਹਨਾਂ ਦਾ ਉਪਰਾਲਾ, ਇਹਨਾਂ ਦੇ ਨਾਲ ਸਹਿਯੋਗ ਦੇਣਾ ਚਾਹੀਦਾ। ਵਧਾਈ ਦੇ ਪਾਤਰ ਨੇ ਸਾਰੇ ਪ੍ਰਬੰਧਕ ਕਮੇਟੀ, ਸਾਰੀ ਕਮੇਟੀ ਉਹਨਾਂ ਦੀ, ਛਿੰਝ ਕਮੇਟੀ, ਦੰਗਲ ਕਮੇਟੀ, ਜੋ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਬਹੁਤ ਵੱਡਾ ਛਿੰਝ ਮੇਲਾ ਵੀ ਕਰਵਾਉਂਦੇ ਨੇ। ਜ਼ਰੂਰ ਸਹਿਯੋਗ ਦਿਓ, ਕਿਉਂਕਿ ਸਰਕਾਰ ਤੋਂ ਬਿਨਾਂ, ਸਰਕਾਰ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਜਿਹੜੇ ਵੱਡੇ ਉਪਰਾਲੇ ਕਰਨੇ ਉਹ ਸਿਰੇ ਨਹੀਂ ਚੜਿਆ ਕਰਦੇ। ਧੰਨ ਜਿਗਰਾ ਰਵੀ ਹੋਰਾਂ ਦਾ, ਗੋਲੂ ਵੀਰ ਹੋਰਾਂ ਦਾ, ਉਹਨਾਂ ਦੇ ਸਾਰੇ ਪਰਿਵਾਰ ਦਾ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਉਹ ਕੁਸ਼ਤੀਆਂ ਨੂੰ ਸਮਰਪਿਤ ਨੇ। ਜਿਵੇਂ ਕਿ ਰਵੀ ਜੀ ਕਹਿੰਦੇ ਸੀ ਕਿ ਸਾਡੀ ਤਾਂ ਕੋਸ਼ਿਸ਼ ਹੈ ਵੀ ਅਸੀਂ ਆਪਣੇ ਇਲਾਕੇ ਨੂੰ, ਆਪਣੇ ਇਲਾਕੇ ਦੇ ਬੱਚਿਆਂ ਨੂੰ, ਆਪਣੇ ਇਲਾਕੇ ਦੇ ਨਾਮ ਨੂੰ ਬਹੁਤ ਉੱਪਰ ਤੱਕ ਲੈ ਕੇ ਜਾਈਏ। ਇੱਥੇ ਹੀ ਨਹੀਂ, ਰਵੀ ਜੀ ਵਿਦੇਸ਼ਾਂ ਦੇ ਵਿੱਚ ਵੀ ਕੁਸ਼ਤੀ ਨੂੰ ਜਿਹੜਾ ਪ੍ਰਮੋਟ ਕਰ ਰਹੇ ਨੇ ਤੇ ਸਹਿਯੋਗ ਆਪ ਸਾਰਿਆਂ ਦਾ ਚਾਹੀਦਾ। ਜ਼ਰੂਰ ਬੇਨਤੀ ਕਰਦੇ ਹਾਂ ਵੀ ਕੁੜੀਆਂ ਨੂੰ ਉੱਡਣ ਦਿਓ, ਕੁੜੀਆਂ ਨੂੰ ਮੌਕੇ ਦਿਓ, ਬੱਚਿਆਂ ਨੂੰ ਆਪਣੇ ਨੂੰ ਮੌਕੇ ਦਿਓ। ਕੁੜੀ ਮੁੰਡੇ ਦਾ ਅਸੀਂ ਫਰਕ ਖਤਮ ਕਰੀਏ, ਸੋਚ ਨੂੰ ਬਦਲੀਏ। ਸੋਚ ਬਦਲਾਂਗੇ, ਸਮਾਜ ਬਦਲੂ। ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਆਸ ਕਰਦੇ ਹਾਂ, ਸਾਨੂੰ ਇੱਕ ਤਰ੍ਹਾਂ ਦੀ ਆਸ ਹੈ, ਉਮੀਦ ਹੈ ਵੀ ਇਹ ਕੁਸ਼ਤੀ ਅਖਾੜਾ ਮੁੱਲਾਂਪੁਰ ਵਰਲਡ ਦੇ ਵਿੱਚ ਆਪਣਾ ਨਾਮ ਰੱਖੇਗਾ। ਜਿਵੇਂ ਅੱਜ ਸਾਡੀ ਧੀ ਪੂਰਵੀ ਸ਼ਰਮਾ ਛੋਟੀ ਉਮਰ ਦੇ ਵਿੱਚ ਏਸ਼ੀਆ ਗੋਲਡ ਮੈਡਲ ਲੈ ਕੇ ਆਈ ਹੈ ਤੇ ਜਲਦੀ ਹੀ ਸਾਡਾ ਸੁਪਨਾ ਹੈ ਵੀ ਓਲੰਪਿਕ ਦੇ ਵਿੱਚ ਵੀ ਉਹ ਜਿੱਤ ਕੇ ਆਵੇ ਤੇ ਉਹਦੇ ਤੋਂ ਪੂਰਵੀ ਸ਼ਰਮਾ ਤੋਂ ਹੋਰ ਪੂਰਬੀਆਂ ਨੂੰ ਇੱਕ ਤਰ੍ਹਾਂ ਦੀ ਜਾਗ ਲੱਗੇ, ਇੱਕ ਤਰ੍ਹਾਂ ਦੀ ਜਾਗਰਤੀ ਆਵੇ, ਇੱਕ ਤਰ੍ਹਾਂ ਦਾ ਸ਼ੌਕ ਪੈਦਾ ਹੋਵੇ। ਉਹ ਸਾਰਿਆਂ ਦਾ ਸਾਰਿਆਂ ਦਾ ਸਾਡਾ ਫਰਜ਼ ਬਣਦਾ ਕਿ ਕੁੜੀਆਂ ਨੂੰ ਅਸੀਂ ਉੱਡਣਾ ਸਿਖਾਈਏ, ਉਹਨਾਂ ਨੂੰ ਖੁੱਲਾ ਛੱਡੀਏ। ਬਹੁਤ ਬੰਦਸ਼ਾਂ ਨੇ, ਬਹੁਤ ਪਰਿਵਾਰ ਦੇ ਜਿਹੜੇ ਸੰਸਕਾਰ ਹੁੰਦੇ ਨੇ ਬੱਚੇ ਦੇ, ਉਹ ਜ਼ਰੂਰ ਕੰਮ ਆਉਂਦੇ ਨੇ। ਪਰਿਵਾਰਾਂ ਦੇ ਵਿੱਚ ਰਲ ਮਿਲ ਕੇ ਰਹਿਣਾ, ਪਰਿਵਾਰਾਂ ਦੇ ਵਿੱਚ ਬੱਚਿਆਂ ਨੂੰ ਚੰਗੀ ਸਿੱਖਿਆ ਦੇਣਾ ਵੀ ਇੱਕ ਸਾਡਾ ਉਦਮ ਹੋਣਾ ਚਾਹੀਦਾ, ਸਾਡਾ ਉਪਰਾਲਾ ਹੋਣਾ ਚਾਹੀਦਾ, ਸਾਡੀ ਕੋਸ਼ਿਸ਼ ਹੋਣੀ ਚਾਹੀਦੀ ਹੈ। ਗੱਲਾਂ ਕਰਨ ਨੂੰ ਜਿੰਨੀਆਂ ਮਰਜ਼ੀ ਕਰੀਏ, ਪਰ ਬੱਚੇ ਸਾਂਭਣੇ, ਬੱਚੇ ਪਰਿਵਾਰ ਸਾਂਭਣਾ ਸਾਡੀ ਹੀ ਜ਼ਿੰਮੇਵਾਰੀ ਹੈ। ਬੇਸ਼ੱਕ ਅਸੀਂ ਚੰਡੀਗੜ੍ਹ ਦੇ ਨੇੜੇ ਆ, ਪਰ ਜਿਵੇਂ ਕਹਿੰਦੇ ਹੁੰਦੇ ਦੀਵੇ ਥੱਲੇ ਹਨੇਰਾ ਹੈ। ਸਾਨੂੰ ਜੇ ਕਿਤੇ ਅਸੀਂ ਦੂਰ ਦੁਰਾਡੇ ਇਲਾਕੇ ਜਾਂਦੇ ਆ, ਬਾਹਰ ਜਾਂਦੇ ਆ, ਕਿਤੇ ਹੋਰ ਜਾਂਦੇ ਆ, ਤਾਂ ਉਹ ਸਮਝਦੇ ਬਹੁਤ ਵੈਲਿਊ ਹੈ ਚੰਡੀਗੜ੍ਹ ਦੀ। ਚੰਡੀਗੜ੍ਹ ਦੀ ਸਾਨੂੰ ਵੀ ਮਾਣ ਹੋਣਾ ਚਾਹੀਦਾ। ਅਸੀਂ ਬਹੁਤ ਖੂਬਸੂਰਤ ਵਾਤਾਵਰਨ ਦੇ ਵਿੱਚ ਰਹਿੰਦੇ ਹਾਂ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਨਾਲ ਅਸੀਂ ਰਹਿੰਦੇ ਹਾਂ। ਅਸੀਂ ਹਿਮਾਚਲ ਦੇ ਬਾਰਡਰ ਦੇ ਨਾਲ ਲੱਗਦੇ ਹਾਂ, ਹਰਿਆਣੇ ਦੇ ਬਾਰਡਰ ਦੇ ਨਾਲ ਲੱਗਦੇ, ਅਸੀਂ ਚੰਡੀਗੜ੍ਹ ਦੀ ਕੁੱਖ ਦੇ ਵਿੱਚ ਰਹਿੰਦੇ ਹਾਂ।
ਸਾਨੂੰ ਮਾਣ ਹੋਣਾ ਚਾਹੀਦਾ ਆਪਣੇ ਆਪ ਤੇ, ਸਾਨੂੰ ਪੁਆਧੀ ਹੋਣ ਤੇ ਮਾਣ ਹੋਣਾ ਚਾਹੀਦਾ, ਸਾਡੀ ਬੋਲੀ ਤੇ ਮਾਣ ਹੋਣਾ ਚਾਹੀਦਾ। ਮਾਰੇ ਧਾਰੇ ਕਰਕੇ ਕਈ ਵਾਰੀ ਲੱਗਦਾ ਵੀ ਬੜੀ ਕਬਾੜ ਬੋਲੀ ਹੈ, ਪਰ ਪੁਆਧੀ ਬੋਲੀ ਬੜੀ ਪਿਆਰੀ ਬੋਲੀ ਹੈ। ਤੇ ਦੋਸਤੋ, ਇੱਕ ਵਾਰੀ ਫੇਰ ਆਪ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਮੁੱਲਾਂਪੁਰ ਗਰੀਬਦਾਸ ਦਾ ਜਿਹੜਾ ਕੁਸ਼ਤੀ ਅਖਾੜਾ ਹੈ, ਉਹਨੂੰ ਜ਼ਰੂਰ ਸਹਿਯੋਗ ਕਰਿਓ। ਬੱਚਿਆਂ ਨੂੰ, ਬੱਚੀਆਂ ਨੂੰ, ਕੁੜੀਆਂ ਮੁੰਡਿਆਂ ਦੇ ਜ਼ਰੂਰ ਖੇਡਾਂ ਦੇ ਵੱਲ ਤੁਸੀਂ ਜੋੜੋ ਤੇ ਜ਼ਰੂਰ ਇੱਧਰ ਧਿਆਨ ਦਿਓ ਤੇ ਬੇਟੀਆਂ ਨੂੰ ਉਡਣ ਦਿਓ। ਅੱਜ ਦੀ ਗੁਸਤਾਖੀ ਦੇ ਵਿੱਚ ਇੰਨਾ ਹੀ, ਬਾਕੀ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ ਜਲਦੀ ਮਿਲਾਂਗੇ। ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਆਪਣੇ ਸੁਝਾਅ ਦੇ ਦਿਓ, ਜਿਵੇਂ ਤੁਸੀਂ ਅੱਗੇ ਵੀ ਜਾਂ ਨਿੱਜੀ ਤੌਰ ਤੇ ਤੁਸੀਂ ਫੋਨ ਕਰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਜਲਦੀ ਮਿਲਾਂਗੇ। ਅੱਜ ਦੇ ਲਈ ਇੰਨਾ ਹੀ, ਗੁਸਤਾਖੀ ਮਾਫ, ਸ਼ੁਕਰੀਆ।